ਅੱਧੀ ਪੰਚਾਇਤ ਖੁਦ ਵੇਚਦੀ ਹੈ ਤੇ ਕਿਹਦੇ ਕੋਲ ਜਾ ਕੇ ਰੋਈਏ ਅਸੀਂ? ਪੁਲਿਸ ਵਾਲੇ ਉਹਨਾਂ ਨਾਲ ਮਿਲੇ ਸਰ, ਪੁਲਿਸ ਵਾਲਿਆਂ ਨੂੰ ਪਤਾ ਨਹੀਂ ਵੀ ਕਿੱਥੇ ਚਿੱਟਾ ਵਿਕਦਾ। ਇਹ ਬੱਚੇ ਬੱਚੇ ਨੂੰ ਪੁੱਛ ਲੈ, ਸਭ ਨੂੰ ਪਤਾ ਹੈ। ਉਹਨਾਂ ਚੌਂਕੀ ਵਾਲਿਆਂ ਨੂੰ ਵੀ ਪਤਾ ਹੈ।
ਵੀ ਮੇਰਾ ਕੋਈ ਪੰਚਾਇਤ ਮੈਂਬਰ ਜਾਂ ਮੈਂ ਖੁਦ ਕੋਈ ਨਸ਼ਾ ਵੀ ਵੇਚਦਾ, ਜਿਵੇਂ ਕਿ ਕੋਈ ਚਿੱਟਾ ਗੋਲੀਆਂ ਵੇਚਦਾ ਫੜਾ ਗਿਆ, ਮੈਂ ਉਹਦੇ ਤੇ ਸਖਤ ਕਾਰਵਾਈ ਕਰਾਂਗਾ। ਉਹਨਾਂ ਨੂੰ ਮੈਂ ਕਹਿ ਰਿਹਾ ਵੀ ਇਹ ਸਾਬਤ ਕਰੋ, ਪ੍ਰੂਫ ਕਰੋ ਵੀ ਅਸੀਂ ਉਹਨਾਂ ਸਖਤ ਕਾਰਵਾਈ ਕਰਾਵਾਂਗੇ।
ਜੀ।
ਬਾਹਰ ਵੀ ਸਾਡੇ ਪਿੰਡ ਦਾ ਕੋਈ ਬੰਦਾ ਵੀ ਨਸ਼ਾ ਵੇਚਦਾ, ਉਹਦੇ ਤੇ ਸਖਤ ਕਾਰਵਾਈ ਕਰਾਂਗੇ।
Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਪਿੰਡ ਹੌਜ ਖਾਸ ਵਿੱਚ ਚਿੱਟੇ ਨਾਲ ਹੋਈ ਇੱਕ ਨੌਜਵਾਨ ਦੀ ਮੌਤ। ਚਿੱਟੇ ਨਾਲ ਪਿੰਡ ਹੌਜ ਖਾਸ ਦੇ ਇੱਕ ਨੌਜਵਾਨ ਦੀ ਹੋਈ ਮੌਤ ਨੇ ਪੂਰੇ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ। ਪਰਿਵਾਰ ਨੇ ਆਪਣੇ ਲਾਡਲੇ ਦੀ ਮੌਤ ਲਈ ਪਿੰਡ ਦੀ ਪੰਚਾਇਤ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਪਿੰਡ ਦੀ ਅੱਧੀ ਪੰਚਾਇਤ ਵੱਲੋਂ ਨਸ਼ਾ ਵੇਚਿਆ ਜਾਂਦਾ ਹੈ, ਪਰ ਦੂਜੇ ਪਾਸੇ ਪੰਚਾਇਤ ਵੱਲੋਂ ਸਪਸ਼ਟੀਕਰਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਸਾਰੇ ਇਲਜ਼ਾਮ ਬੇਬੁਨਿਆਦ ਹਨ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਇਹ ਮਾਮਲਾ ਹੁਣ ਪਿੰਡ ਦੀਆਂ ਗਲੀਆਂ ਚੋਂ ਨਿਕਲ ਕੇ ਸਰਕਾਰੀ ਦਫ਼ਤਰਾਂ ਤੱਕ ਪਹੁੰਚ ਗਿਆ ਹੈ। ਸਵਾਲ ਇਹ ਨਹੀਂ ਹੈ ਕਿ ਦੋਸ਼ੀ ਕੌਣ ਹੈ, ਸਵਾਲ ਇਹ ਹੈ ਕਿ ਕੀ ਹੁਣ ਵੀ ਸਮਾਂ ਬਚਿਆ ਹੈ ਨਸ਼ਿਆਂ ਦੇ ਇਸ ਕਾਲੇ ਸਾਏ ਤੋਂ ਆਪਣੇ ਨੌਜਵਾਨਾਂ ਨੂੰ ਬਚਾਇਆ ਜਾ ਸਕੇ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਕੀ ਨਾਮ ਹੈ ਜੀ? ਕਿਹੜੇ ਪਿੰਡ ਦੇ ਰਹਿਣ ਵਾਲੇ?
ਹੌਜ ਖਾਸ।
ਜਿਹੜੀ ਅੱਜ ਦੁਰਘਟਨਾ ਵਾਪਰੀ, ਇਸ ਬਾਰੇ ਕੀ ਕਹਿੰਦੇ ਹੋ?
ਇਹ ਮੇਰਾ ਲੜਕਾ ਹੈ ਜੀ।
ਜੀ।
ਇਹ ਪਹਿਲਾਂ ਚਿੱਟਾ ਚੁੱਟਾ ਹੁਣ ਵੀ ਕਰਦਾ ਸੀ, ਪਹਿਲਾਂ ਵੀ ਕਰਦਾ ਸੀ ਤੇ ਕੱਲ੍ਹ ਵੀ ਇਹਦੀ ਜਿਹੜੀ ਜ਼ਿਆਦਾ ਓਵਰਡੋਜ਼ ਨਾਲ ਹੀ ਮੌਤ ਹੋਈ।
ਜਦੋਂ ਓਵਰਡੋਜ਼ ਨਾਲ ਮੌਤ ਹੋਈ, ਉਸ ਤੋਂ ਇਹਨਾਂ ਦੇ ਕੋਲ ਕੋਈ ਬਰਾਮਦ ਹੋਇਆ ਸਿਰੰਜ, ਉਰਾ ਪਰਾ ਕੁਛ ਚੀਜ਼?
ਨਹੀਂ ਜੀ, ਮੈਂ ਕੰਮ ਤੇ ਗਿਆ ਸੀਗਾ, ਸ਼ਾਇਦ ਹੋਇਆ ਹੋਵੇ, ਕਿਸੇ ਜਵਾਕਾਂ ਨੇ ਚੱਕਿਆ, ਬਾਅਦ ਚ ਮੈਂ ਤਾਂ ਇੱਥੇ ਚੱਕ ਲਿਆ, ਉੱਧਰ ਇਹਦਾ ਘਰ, ਉੱਥੋਂ ਚੱਕ ਕੇ ਅਸੀਂ ਇੱਥੇ ਲਿਆਏ ਹਾਂ। ਸ਼ਾਇਦ ਕੋਈ ਉੱਥੇ ਪਈ ਹੋਵੇ, ਤੇ ਫਿਰ ਕਿਹਦਾ ਖਿਆਲ ਰਹਿੰਦਾ ਜੀ, ਇਹ ਚੀਜ਼ਾਂ ਭਾਲਣ ਦਾ, ਜਦੋਂ ਇਹ ਚੀਜ਼ਾਂ ਬਣ ਜਾਂਦੀਆਂ, ਚੱਕ ਕੇ ਇੱਥੇ ਲੈ ਆਏ ਹਾਂ।
ਕੀ ਮੰਗ ਚਾਹੁੰਦੇ ਹੋ ਸਰਕਾਰ ਤੋਂ?
ਮੰਗ ਚਾਹੁੰਦੇ ਆ ਵੀ ਆ ਸਾਡਾ ਤਾਂ ਜਿਹੜਾ ਤੁਰਨ ਵਾਲਾ ਤੁਰ ਗਿਆ, ਅੱਗੇ ਵਾਲੇ ਜਿਹੜੇ ਆ ਬੱਚੇ ਆ ਉਹ ਬਚਣ ਤੇ ਸਰਕਾਰਾਂ ਕੁਛ ਇਹਦੇ ਬਾਰੇ ਕਰਨ। ਪੁਲਿਸ ਵਾਲੇ ਆ ਸਾਰੇ ਖੁਦ ਆਪ ਕਰਾਈ ਜਾਂਦੇ। ਸਾਡੇ ਪਿੰਡ ਦੀ ਅੱਧੀ ਸਰਕਾਰ ਆ ਨਾ ਜਿਹੜੀ, ਅੱਧੀ ਸਰਕਾਰ ਆ, ਖੁਦ ਨਸ਼ਾ ਵੇਚਦੀ ਹੈ। ਸਾਡੇ ਪਿੰਡ ਦੀ ਸਰਕਾਰ ਦੀ ਗੱਲ ਕਰਦਾ, ਅੱਧੀ ਪੰਚਾਇਤ ਖੁਦ ਵੇਚਦੀ ਹੈ ਤੇ ਕਿਹਦੇ ਕੋਲ ਜਾ ਕੇ ਰੋਈਏ ਅਸੀਂ?
ਜਿਸ ਪੰਚਾਇਤਾਂ ਸੰਬੰਧੀ
ਪੁਲਿਸ ਵਾਲੇ ਉਹਨਾਂ ਨਾਲ ਮਿਲੇ ਸਰ, ਪੁਲਿਸ ਵਾਲਿਆਂ ਨੂੰ ਪਤਾ ਨਹੀਂ ਵੀ ਕਿੱਥੇ ਚਿੱਟਾ ਵਿਕਦਾ।
ਪੰਚਾਇਤਾਂ ਸੰਬੰਧੀ ਤੁਸੀਂ ਗੱਲ ਕੀਤੀ ਹੈ, ਪੰਚਾਇਤ ਦੇ ਵਿੱਚ ਕਿਹੜੇ ਕਿਸ ਕਿਸ ਸ਼ਖਸ ਤੇ ਤੁਹਾਨੂੰ ਸ਼ੱਕ ਹੈਗਾ ਵੀ ਜਿਹੜੇ ਚਿੱਟੇ ਦਾ?
ਨਹੀਂ ਜੀ, ਅਸੀਂ ਨਾਮ ਨਹੀਂ ਲੈਣਾ ਚਾਹੁੰਦੇ, ਪਰ ਅਸੀਂ ਤੁਹਾਨੂੰ ਦੱਸ ਦਿੱਤਾ, ਇੱਥੇ ਹਰੇਕ ਪਿੰਡ ਕਿਸੇ ਬੱਚੇ ਬੱਚੇ ਨੂੰ ਪੁੱਛ ਲੈ, ਸਭ ਨੂੰ ਪਤਾ ਹੈ।
ਠੀਕ।
ਉਹਨਾਂ ਚੌਂਕੀ ਵਾਲਿਆਂ ਨੂੰ ਵੀ ਪਤਾ ਹੈ। ਸਭ ਕੁਝ ਰਲੇ ਮਿਲੇ ਹੈਗੇ ਆ, ਕੋਈ ਕਿਸੇ ਦੀ ਗੱਲ ਨਹੀਂ ਸੁਣਦਾ। ਬਸ ਐਂ ਆ ਵੀ ਜਦੋਂ ਸਾਡੇ ਵਰਗੇ ਦਾ ਕਿਸੇ ਦਾ ਬੱਚਾ ਰੁੜ ਜਾਂਦਾ, ਫਿਰ ਅਗਲੇ ਦਾ ਨੰਬਰ ਲੱਗ ਜਾਂਦਾ। ਬਸ ਆਹ ਚੱਲੀ ਜਾਣਾ। ਮੈਨੂੰ ਤਾਂ ਲੱਗਦਾ ਨਾ ਕਿਹੜੀ ਆ ਜਿਹੜਾ ਛੇੜਿਆ ਇਹਨਾਂ ਨੇ, ਆਹ ਯੁੱਧ ਜੱਦ ਜਿਹੜਾ ਛੇੜਾ, ਕਾਹਦਾ ਯੁੱਧ ਆ ਗਰੀਬਾਂ ਦਾ, ਬਸ ਇਹਨਾਂ ਦਾ ਆਹ ਹੋਈ ਜਾਂਦਾ ਬਸ। ਕੀ ਕਹੀਏ ਬਈ, ਸਾਡੇ ਕੋਲ ਤਾਂ ਕੁਝ ਕਹਿਣ ਨੂੰ ਰਹਿ ਨਹੀਂ ਗਿਆ। ਰੋਕਥਾਮ ਹੋ ਜੇ ਕਿ ਦੂਜਿਆਂ ਦੇ ਬੱਚੇ ਬਚ ਜਾਣ, ਸਾਡੇ ਨਾਲ ਤਾਂ ਜਿਹੜਾ ਕੁਝ ਹੋਣਾ ਸੀ ਹੋ ਗਿਆ।
ਹਾਂਜੀ ਸਰ, ਨਾਮ?
ਅਮਨਦੀਪ ਸਿੰਘ ਜੀ।
ਅਮਨਦੀਪ ਸਿੰਘ ਜੀ, ਪਿੰਡ ਹੌਜ ਖਾਸ ਦੇ ਵਿੱਚ ਕੱਲ੍ਹ ਸ਼ਾਮੀ ਜਿਹੜੀ ਹੈ, ਹਾਂਜੀ, ਚਿੱਟੇ ਕਾਰਨ ਮੌਤ ਹੋਈ ਹੈ ਔਰ ਪਰਿਵਾਰ ਵੱਲੋਂ ਇਹ ਕਿਹਾ ਗਿਆ ਹੈ ਕਿ ਪੂਰੀ ਪਿੰਡ ਹੌਜ ਖਾਸ ਦੀ ਜਿਹੜੀ ਅੱਧੀ ਪੰਚਾਇਤ ਹੈ, ਉਹਨਾਂ ਵੱਲੋਂ ਨਸ਼ਾ ਵੇਚਿਆ ਜਾਂਦਾ ਹੈ। ਇਹਦੇ ਬਾਰੇ ਕੀ ਸਪਸ਼ਟੀਕਰਨ ਦਿਓਗੇ?
ਵੀ ਪਹਿਲੀ ਗੱਲ ਤਾਂ ਵੀ ਮੈਨੂੰ ਤਾਂ ਪੂਰੀ ਵੀ ਹਮਦਰਦੀ ਪਰਿਵਾਰ ਨਾਲ ਵੀ, ਕਿਉਂਕਿ ਉਹਨਾਂ ਦਾ ਜਵਾਨ ਪੁੱਤ ਗਿਆ ਹੈ।
ਜੀ।
ਵੀ ਦੁੱਖ ਹੁੰਦਾ ਵੀ ਜਵਾਨ ਪੁੱਤ ਜਿਹਦਾ ਗਿਆ ਹੋਵੇ ਨਾ, ਜਿਵੇਂ ਕਿ ਅੰਕਲ ਬਲੋਰਾ ਸਿੰਘ ਦਾ ਪੁੱਤ ਗਿਆ, ਜਿਵੇਂ ਕਿ ਉਹ ਕਹਿ ਰਹੇ ਨੇ ਵੀ ਸਾਰੀ ਸਮੁੱਚੀ ਪੰਚਾਇਤ ਵੀ ਨਸ਼ਾ ਵੇਚ ਰਹੀ ਹੈ, ਗੋਲੀਆਂ ਚਿੱਟਾ।
ਜੀ। ਜੀ।
ਵੀ ਬੰਦਾ ਬੁਗਲਾ ਕੇ ਜਿਵੇਂ ਕਿ ਟੈਨਸ਼ਨ ਨਾਲ, ਵੀ ਚਲੋ ਉਹਨਾਂ ਨੇ ਗੱਲ ਕਹਿ ਤੀ।
ਜੀ। ਜੀ।
ਅਸੀਂ ਵੀ ਇਹਦਾ ਵੀ ਪੂਰਾ ਸੋਲੂਸ਼ਨ ਕੱਢਾਂਗੇ।
ਜੀ।
ਵੀ ਜਿਵੇਂ ਕਿ ਇਹਨਾਂ ਨੇ ਕਹਿਤਾ ਵੀ ਇਹ ਸਾਡੀ ਪੰਚਾਇਤ, ਪੂਰੀ ਸਮੁੱਚੀ ਪੰਚਾਇਤ ਵੀ ਨਸ਼ਾ ਵੇਚਦੀ ਹੈ।
ਜੀ।
ਵੀ ਮੇਰਾ ਵੀ 5 ਸਾਲਾਂ ਦੇ ਵਿੱਚ ਜੇ ਮੇਰਾ ਕੋਈ ਪੰਚਾਇਤ ਮੈਂਬਰ ਜਾਂ ਮੈਂ ਖੁਦ ਕੋਈ ਨਸ਼ਾ ਵੀ ਵੇਚਦਾ, ਜਿਵੇਂ ਕਿ ਚਿੱਟਾ ਗੋਲੀਆਂ ਵੇਚਦਾ ਫੜਾ ਗਿਆ, ਮੈਂ ਉਹਦੇ ਤੇ ਸਖਤ ਕਾਰਵਾਈ ਕਰਾਂਗਾ।
ਜੀ। ਜੀ।
ਜਿਵੇਂ ਕਿ ਅੰਕਲ ਬਲੋਰਾ ਸਿੰਘ ਨੇ ਕਹਿਤਾ ਵੀ ਇਸ ਤਰ੍ਹਾਂ ਵੀ ਸਾਡੀ ਪੰਚਾਇਤ ਵੀ ਉਹਨੂੰ ਸਾਹਿਬ ਵੀ ਪੰਚਾਇਤ ਦਾ ਆਪਣੇ ਅੰਕਲ ਬਲੋਰਾ ਸਿੰਘ ਨੇ ਕਹਿਤਾ ਵੀ ਪੰਚਾਇਤ ਦਾ ਐਲੀਗੇਸ਼ਨ ਲਾਤਾ ਵੀ ਨਸ਼ਾ ਵੇਚਦੀ ਏ।
ਉਹਨਾਂ ਨੂੰ ਮੈਂ ਕਹਿ ਰਿਹਾ ਵੀ ਇਹ ਸਾਬਤ ਕਰੋ, ਪ੍ਰੂਫ ਕਰੋ ਵੀ ਅਸੀਂ ਉਹਨਾਂ ਸਖਤ ਕਾਰਵਾਈ ਕਰਾਵਾਂਗੇ।
ਜੀ। ਜੀ।
ਠੀਕ ਹੈ, thank you. ਹਾਂਜੀ, ਜਿਵੇਂ ਕਿ ਮੇਰੀ ਸਮੁੱਚੀ ਪੰਚਾਇਤ, ਜਿਵੇਂ ਕਿ ਕੋਈ ਨਸ਼ਾ ਵੇਚਦਾ ਹੋਵੇ ਵੀ ਉਹਦੇ ਤੇ ਪੂਰੀ ਕਾਰਵਾਈ ਕਰਾਂਗੇ। ਜੇ ਪੰਚਾਇਤ ਤੋਂ ਵੀ ਬਾਹਰ ਵੀ ਸਾਡੇ ਪਿੰਡ ਦਾ ਕੋਈ ਬੰਦਾ ਵੀ ਨਸ਼ਾ ਵੇਚਦਾ, ਉਹਦੇ ਤੇ ਸਖਤ ਕਾਰਵਾਈ ਕਰਾਂਗੇ ਅਗਲੇ 5 ਸਾਲ ਤੱਕ ਵੀ।
ਸਰ, ਦੇਖੀਏ, ਜੇ ਇਲਜ਼ਾਮ ਲਗਾਏ ਗਏ ਨਾ ਤਾਂ ਕਿਤੇ ਨਾ ਕਿਤੇ ਕੋਈ ਗੱਲ ਤਾਂ ਹੋਏਗੀ ਨਾ।
ਹਾਂਜੀ। ਹੂੰ ਹੂੰ
ਜੇ ਉਹਨਾਂ ਨੇ ਬਕਾਇਦਾ ਇਹ ਕਿਹਾ, ਪੰਚਾਇਤ ਦਾ ਬੜਾ ਵੱਡਾ ਨਾਮ ਹੁੰਦਾ ਹੈ ਸਾਰੇ ਪਿੰਡ ਦੇ ਵਿੱਚ ਵੀ, ਮੰਨ ਲਓ ਇਹ ਕਾਰਨ ਤਾਂ ਕੋਈ ਹੋਏਗਾ ਨਾਮ ਲੈਣ ਦਾ।
ਹੂੰ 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 ਸਰ, ਕਾਰਨ ਆਪਾਂ ਤੁਹਾਨੂੰ ਪਹਿਲਾਂ ਹੀ ਕਹਿ ਰਹੇ ਆ ਬਈ ਵੀ ਇਹਨਾਂ ਨੇ ਚਲੋ ਨਾਂ ਲੈਤਾ ਸਾਡੀ ਪੰਚਾਇਤ ਦਾ ਵੀ ਵੀ ਨਸ਼ਾ ਵੇਚਦੀ ਹੈ।
ਜੀ। ਜੀ।
ਵੀ ਅਸੀਂ ਕਹਿੰਦੇ ਵੀ ਆਦੀ ਵੀ ਪੂਰਾ ਪ੍ਰੂਫ ਕਰਨ ਅਸੀਂ ਇਨਕੁਆਇਰੀ ਪੂਰੀ ਕਰਾਂਗੇ।
ਜੀ।
ਜੇ ਸਾਡੇ ਕੋਈ ਪੰਚਾਇਤ ਦਾ ਬੰਦਾ ਜਾਂ ਪਿੰਡ ਦਾ ਬੰਦਾ ਕੋਈ ਆਂਦਾ ਹੈ, ਉਹਦੇ ਤੇ ਸਖਤ ਕਾਰਵਾਈ ਕਰਾਵਾਂਗੇ ਅਸੀਂ।
ਜੀ। ਜੀ ਜੀ, ਇਹ ਨਾਂ ਲੈਣ ਦਾ, ਜੇ ਉਹਨਾਂ ਨੇ ਨਾਂ ਲਿਆ ਤਾਂ ਕੀ ਕਾਰਨ ਕੀ ਮੰਨਦੇ ਹੋ ਵੀ ਮੰਨ ਲਓ ਘਬਰਾਹਟ ਵਿੱਚ ਤਾਂ ਇਹ ਨਹੀਂ ਕਿਸੇ ਦਾ ਵੀ ਨਾਂ ਨਹੀਂ ਲਿਆ, ਪੰਚਾਇਤ ਦਾ ਹੀ ਕਿਉਂ ਲਿਆ?
ਹਾਂਜੀ ਹਾਂਜੀ। ਇਹ ਵੇਖੋ ਹੁਣ ਕਿ ਅੱਜ ਕੱਲ੍ਹ ਹਰ ਕੋਈ ਲੱਗਦਾ ਵੀ ਪੰਚਾਇਤ ਦੇ ਨਾਲ, ਜਿਵੇਂ ਕਿ ਹਰ ਕੋਈ ਸਰਪੰਚ ਬਣਦਾ, ਕੋਈ ਮੈਂਬਰ ਬਣਦਾ, ਕੋਈ ਜਿਵੇਂ ਕਿ ਕੋਈ ਹਾਰੇ ਸਰਪੰਚ ਮੈਂਬਰ ਹੁੰਦੇ ਨੇ ਵੀ ਐਲੀਗੇਸ਼ਨ ਲਾਉਂਦੇ ਨੇ।
ਜੀ। ਜੀ। ਜੀ।
ਵੀ ਆਪਾਂ ਕਹਿੰਦੇ ਹਾਂ ਵੀ ਚਲੋ ਅੰਕਲ ਨੇ ਜੋ ਵੀ ਗੱਲ ਕਹਿਤੀ ਵੀ ਆਪਾਂ ਉਹਨਾਂ ਨੇ ਗੁੱਸਾ ਨਹੀਂ ਕੀਤਾ ਉਹਨਾਂ ਗੱਲ ਦਾ, ਠੀਕ ਹੈ।
ਜੀ।
ਆਪਾਂ ਤਾਂ ਅੰਕਲ ਨੂੰ ਕਹਿੰਦੇ ਆ ਵੀ ਜਿਵੇਂ ਕਿਸੇ ਸਾਡੇ ਵੀ ਮੇਰੇ ਮੈਂਬਰ ਦਾ ਨਾਂ, ਜਿਵੇਂ ਕੋਈ ਪਿੰਡ ਦੇ ਬੰਦੇ ਦਾ ਨਾਂ ਲਾਇਆ ਇਹਨਾਂ ਨੇ, ਵੀ ਆਪਾਂ ਤਾਂ ਕਹਿੰਦੇ ਉਹਨਾਂ ਤੇ ਵੀ ਕਾਰਵਾਈ ਕਰਾਂਗੇ ਅਸੀਂ।
ਜੀ। ਜੀ।
ਪਹਿਲੀ ਗੱਲ ਉਹਨਾਂ ਤੇ ਪੂਰੀ ਤੋੜ ਤੱਕ ਜਾਵਾਂਗੇ ਵੀ ਇਹ ਕੀ ਮਤਲਬ ਮਸਲਾ ਕਿੱਥੋਂ ਤੱਕ ਗਿਆ, ਵੀ ਕਿਵੇਂ ਉਹ ਮੁੰਡਾ ਮਰਿਆ, ਕਿਵੇਂ ਨਹੀਂ।
ਜੀ।
ਵੀ ਉਹਨਾਂ ਕੋਲ ਵੀ ਇਸ ਤਰ੍ਹਾਂ ਵੀ ਉਹਨਾਂ ਕੋਲ ਫੋਨ ਹੋਣਾ, ਫੋਨ ਹੋਣਾ, ਟਰੇਸ ਲਾਵਣਾ ਦਾ ਵੀ ਪਤਾ ਕਰਾਵਣ ਵੀ ਕਿਵੇਂ ਨਾ ਵੀ ਇਹਦਾ ਸੁਝਾਅ ਕਰਨਾ ਇਹਨਾਂ ਗੱਲ ਦਾ ਵੀ ਵੀ ਡੈਥ ਕਿਵੇਂ ਹੋਈ ਹੈ।
ਜੀ। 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 ਸਰਪੰਚ ਸਾਹਿਬ, ਪਹਿਲਾਂ ਵੀ ਜਿਹੜੀਆਂ ਚਿੱਟੇ ਕਾਰਨ ਇੱਥੇ ਜਿਹੜੀਆਂ ਨਸ਼ੀਲੇ ਪਦਾਰਥ ਕਾਰਨ ਮੌਤਾਂ ਹੋਈਆਂ, ਤਾਂ ਕੀ ਲੱਗਦਾ ਹੈ ਵੀ ਜੇ ਪੰਚਾਇਤ ਦਾ ਨਾਂ ਲੈਣਾ ਇਹ ਬੜਾ ਨੁਕਸਾਨਦੇਹ ਹੋ ਸਕਦਾ ਜਾਂ ਇਹ ਬੜਾ ਹੀ ਸ਼ੁਭ ਕਿਹਾ ਜਾ ਸਕਦਾ ਹੈ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੀ ਤੁਸੀਂ ਪੰਚਾਇਤ ਵੱਲੋਂ ਕੀ ਇਹਦਾ ਹਵਾਲਾ ਦਿੰਦੇ ਹੋ?
ਹੂੰ ਹੂੰ।
ਕੀ ਇਹਦੇ ਜਿਹੜੇ ਢੰਗ ਆ ਸੋਚੇ ਜਾਣੇ ਚਾਹੀਦੇ ਆ ਲੋਕਾਂ ਨੂੰ, ਬੱਚਿਆਂ ਨੂੰ ਨਸ਼ੇ ਤੋਂ ਦੂਰ ਰਹਿਣ ਲਈ?
ਅਸੀਂ ਤਾਂ ਵੀ ਪੰਚਾਇਤ ਸਾਰੀ ਇਹ ਸੋਚ ਰਹੀ ਹੈ ਵੀ ਅਸੀਂ ਤਾਂ ਵੀ ਨਸ਼ੇ ਤੋਂ ਦੂਰ ਕਰੀਏ, ਰਹਿਤ ਕਰੀਏ ਵੀ ਸਾਰੇ ਪਿੰਡ ਨੂੰ, ਠੀਕ ਹੈ, ਵੀ ਖੇਡਾਂ ਵੱਲ ਲਿਆਈਏ ਇਹਨਾਂ ਨੂੰ।
ਜੀ। ਜੀ। ਜੀ।
ਜਿਵੇਂ ਕਿ ਲਾਇਬ੍ਰੇਰੀ ਹੁਣ ਅਸੀਂ ਸਕੂਲ ਦੇ ਵਿੱਚ ਬਣਾਉਣ ਲੱਗੇ ਹਾਂ ਵੀ ਆਦੇ ਬੱਚੇ ਪੜ੍ਹਾਈ ਮਨੇ ਰੁਚੀ ਕਰਨ।
ਜੀ।
ਤੁਹਾਨੂੰ ਪਤਾ ਅੱਜ ਕੱਲ੍ਹ ਵੀ ਬਹੁਤ ਜ਼ਿਆਦਾ ਹਾਲਾਤ ਵਿਗੜ ਗਏ ਨੇ, ਕਿਉਂਕਿ ਹਰ ਕੋਈ ਮਾਂ ਪਿਓ ਵੀ ਆਦੇ ਜੋ ਪੁੱਤਰਾਂ ਦਾ, ਜਿਵੇਂ ਕਿ ਬੱਚਿਆਂ ਦਾ ਕੇਅਰ ਨਹੀਂ ਕਰਦਾ ਵੀ ਠੀਕ, ਹਰ ਮੰਡੀਰ ਦੇ ਨਾਲ ਰਲ ਕੇ ਜਿਵੇਂ ਕਿ ਹਰ ਕੋਈ ਬੱਚਾ ਕਰਦਾ ਵੀ ਨਸ਼ਾ ਪੱਤਾ ਕਰਦਾ, ਜਿਵੇਂ ਕਿ ਜਾ ਕੇ ਅਸੀਂ ਤਾਂ ਉਹਦੀ ਪੂਰੀ ਠੱਲ ਪਾਵਾਂਗੇ, ਕਿਉਂਕਿ ਸਾਡਾ ਪਿੰਡ ਵੀ ਸਹਿਯੋਗ ਦੇਵੇ ਵੀ ਜਿੱਥੇ ਕੋਈ ਬੰਦਾ ਕੋਈ ਨਸ਼ਾ ਵੇਚਦਾ ਜਾਂ ਕਰਦਾ, ਉਹਨੂੰ ਅਸੀਂ ਫੜ ਕੇ ਪੂਰੀ ਸਖਤ ਕਾਰਵਾਈ ਕਰਾਂਗੇ ਉਹਨਾਂ ਤੇ।
ਜੀ। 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 ਦੇਖੀਏ, ਪੰਚਾਇਤ ਦਾ ਨਾਂ ਲੈਣਾ ਜਿਹੜਾ ਇਸ ਵੱਡੇ ਕੰਮ ਵਿੱਚ ਬੜਾ ਮੰਦਭਾਗਾ ਹੈ।
ਹੂੰ ਹੂੰ। ਹਾਂਜੀ ਹਾਂਜੀ।
ਤੇ ਕੀ ਸੰਦੇਸ਼ ਜਾਂ ਬੇਨਤੀ ਕਰਨਾ ਚਾਹੋਗੇ ਕਿ ਇੱਦਾਂ ਦੇ ਜਿਹੜੇ ਜੇ ਕੋਈ ਹੈ ਤਾਂ ਇਹਦੀ ਪਹੁੰਚਾਣ ਕਰੋਗੇ? ਜੇ ਇਨ ਫਿਊਚਰ ਤੁਹਾਡੇ ਕਿਸੇ ਪੰਚਾਇਤ ਮੈਂਬਰ ਦਾ ਨਾਂ ਇਹਦੇ ਵਿੱਚ ਨਿਕਲ ਆਉਂਦਾ ਇਸ ਇਨਕੁਆਇਰੀ ਦੇ ਵਿੱਚ, ਤਾਂ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਹੂੰ ਹੂੰ। ਹੂੰ ਹੂੰ ਹੂੰ। ਉਹਦੇ ਤੇ ਅਸੀਂ ਮਤਲਬ ਕਿ ਆਪ ਹੀ ਮੈਂ ਮਤਲਬ ਕਿ ਸਰਪੰਚ ਆਪ ਮੈਂ ਖੁਦ ਹੀ ਉਹਦੇ ਤੇ ਕਾਰਵਾਈ ਕਰਾਵਾਂਗਾ, ਪਰਚਾ ਖੁਦ ਕਰਾਵਾਂਗਾ ਉਹਦੇ ਤੇ ਜੀ, ਜੇ ਮੇਰੇ ਮੈਂਬਰ ਦਾ ਵੀ ਕੋਈ ਨਾਮ ਆ ਜਾਂਦਾ ਤਾਂ।
ਜੀ। ਜੀ, ਕੋਈ ਵੀ ਨਸ਼ਾ ਵੇਚਦਾ?
ਹਾਂ, ਨਸ਼ਾ ਵੇਚਦਾ ਹੋਵੇ ਕੋਈ ਵੀ। ਠੀਕ, ਹਾਂਜੀ।
ਜੀ, ਠੀਕ।